ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੇਰੇ YouTube channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਪ੍ਰਭਜੋਤ ਕੌਰ ਤੇ ਦਿਨ ਹੈ ਅੱਜ ਆਪਣੇ ਬੁੱਧਵਾਰ ਜੀ। ਮਾਰਨਿੰਗ ਦੇ ਆਪਣੇ ਕੋਲ ਦਸ ਵੱਜ ਚੁੱਕੇ ਨੇ, ਆਪਾਂ ਕੰਮ ਵਗੈਰਾ ਕਰਕੇ ਫ੍ਰੀ ਹੋ ਗਏ ਹਾਂ। ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਜੀ, ਆਪਾਂ ਇੰਨੇ ਦਿਨ ਤੋਂ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ ਸੀ। ਕੋਈ ਤਾਂ ਕਣਕ ਕਰਕੇ ਬਿਜੀ ਸੀ ਜੀ, ਕੁਝ ਮੇਰਾ ਬੇਟੇ ਨੂੰ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ, ਕੋਲਡ ਕਫ ਫੀਵਰ ਇੰਨਾ ਜ਼ਿਆਦਾ ਸੀ ਨਾ ਵੀ ਹਫਤਾ ਹੋ ਗਿਆ ਉਹ ਨਾ ਤਾਂ ਸਕੂਲ ਗਿਆ ਤੇ ਬਹੁਤ ਹੀ ਜ਼ਿਆਦਾ ਉਹਦਾ ਬੁਰਾ ਹਾਲ ਸੀਗਾ। ਇਸ ਇਸ ਕਰਕੇ ਨਾ ਆਪਾਂ ਕੋਈ ਵੀਡੀਓ ਬਣਾਈ ਤੇ ਨਾ ਕੋਈ ਆਪਾਂ ਵੀਡੀਓ ਵਗੈਰਾ ਅਪਲੋਡ ਕੀਤੀ ਸੀ ਥੋ ਤਾਂ ਕਰਕੇ ਜੇਕਰ ਬੱਚਾ ਨਾ ਠੀਕ ਹੋਵੇ ਫਿਰ ਜੀ ਨਹੀਂ ਕਰਦਾ ਹੈਗਾ। ਤੇ ਅੱਜ ਥੋੜ੍ਹਾ ਜਿਹਾ ਉਹ ਠੀਕ ਸੀ, ਅੱਜ ਆਪਾਂ ਉਹਨੂੰ ਸਕੂਲ ਭੇਜਿਆ ਆ। ਤੇ ਮਨਰਾਜ ਦੇ ਪਾਪਾ ਗਏ ਹੋਏ ਨੇ ਪਟਿਆਲੇ, ਉਹਨਾਂ ਨੂੰ ਕੰਮ ਸੀ ਜੀ, ਉਹ ਕੰਮ ਵਗੈਰਾ ਕਰਨ ਗਏ ਨੇ। ਮੰਮੀ ਦੀ ਮੈਡੀਸਿਨ ਵਗੈਰਾ ਵੀ ਲੈ ਕੇ ਆਉਣੀ ਸੀਗੀ, ਉਹਨਾਂ ਨੇ ਮੈਡੀਸਿਨ ਥੋੜ੍ਹੀ ਜਿਹੀ ਚੇਂਜ ਕਰਕੇ ਮੰਮੀ ਦੀ ਕੋਈ ਇੱਕ ਜਿਹੜੀ ਮੈਡੀਸਿਨ ਸੀ ਚੇਂਜ ਕਰਕੇ ਦੇ ਦਿੱਤੀ ਤੇ ਉਹ ਥੋੜ੍ਹੀ ਚੇਂਜ ਕਰਵਾਉਣ ਗਏ ਨੇ, ਇੱਕ ਦੋ ਕੰਮ ਨੇ ਉਹ ਕਰਕੇ ਆਉਣਗੇ, ਉਸ ਤੋਂ ਬਾਅਦ ਚੱਲਾਂਗੇ ਜੀ। ਅੱਜ ਮਨਰਾਜ ਦੇ ਸਕੂਲ ਜਾਣਾ ਜੀ, ਦੇਖਦੇ ਹਾਂ ਜਾਂ ਮੰਮੀ ਜਾਣਗੇ ਜਾਂ ਮੈਂ ਜਾਣਗੇ ਜਾਵਾਂਗੇ, ਨਾਲੇ ਉਹਨੂੰ ਲੈ ਆਉਣਗੇ, ਨਾਲੇ ਉਹਦੇ ਡਰੈਸਾਂ ਵਗੈਰਾ ਲੈ ਕੇ ਆਉਣੀਆਂ ਜੀ। ਸਕੂਲ ਵਾਲੇ ਡੇਲੀ ਫੋਨ ਕਰਦੇ ਨੇ ਵੀ ਡਰੈਸ ਵਗੈਰਾ ਉਹਦੀਆਂ ਆ ਗਈਆਂ ਨੇ, ਤੁਸੀਂ ਲੈ ਜਾਓ। ਤੇ ਮਨਰਾਜ ਦੇ ਪਾਪਾ ਕਹਿੰਦੇ ਸੀ ਵੀ ਮੈਂ ਪਹਿਲਾਂ ਪਟਿਆਲੇ ਜਾ ਆਵਾਂ, ਕੰਮ ਵਗੈਰਾ ਕਰ ਆਵਾਂ, ਉਸ ਤੋਂ ਬਾਅਦ ਨਾਲੇ ਮਨਰਾਜ ਦਾ ਥੋੜ੍ਹਾ ਟਾਈਮ ਹੋ ਜਾਏਗਾ, ਫਿਰ ਨਾਲੇ ਉਹਨੂੰ ਲੈ ਆਉਣਗੇ। ਦੇਖਦੇ ਹਾਂ ਮੰਮੀ ਜਾਣਗੇ ਜਾਂ ਵੈਸੇ ਤਾਂ ਮੰਮੀ ਨੂੰ ਭੇਜਾਂਗੇ ਜੀ, ਕਿਉਂਕਿ ਅੱਜ ਬੁੱਧਵਾਰ ਹੈ, ਮੈਂ ਥੋੜ੍ਹਾ ਬਾਬਾ ਜੀ ਦਾ ਪ੍ਰਸ਼ਾਦਾ ਵਗੈਰਾ ਬਣਾਉਣਾ, ਫਿਰ ਟਾਈਮ ਕਾਫੀ ਲੱਗ ਜਾਂਦਾ, ਸਕੂਲੇ ਗਿਆ ਵੀ ਕੋਈ ਟਾਈਮ ਕਾਫੀ ਲੱਗ ਜਾਏਗਾ ਜੀ। ਮੰਮੀ ਜਾਣਗੇ ਅੱਜ ਮਨਰਾਜ ਨੂੰ ਨਾਲੇ ਲੈਣ, ਨਾਲੇ ਡਰੈਸ ਵਗੈਰਾ ਦਵਾਉਣਗੇ ਜੀ। ਫਿਲਹਾਲ ਹੁਣ ਆਪਾਂ ਘਰ ਦੇ ਸਾਰੇ ਕੰਮ ਵਗੈਰਾ ਕਰਕੇ ਫ੍ਰੀ ਹੋ ਗਏ ਹਾਂ ਜੀ। ਸੋ ਗਾਈਜ਼ ਆਪਾਂ ਹੋ ਗਏ ਤਿਆਰ ਤੇ ਆਪਾਂ ਹੁਣ ਚੱਲੇ ਆ ਜੀ ਮਨਰਾਜ ਦੇ ਸਕੂਲ ਡਰੈਸ ਵਗੈਰਾ ਲੈਣ। ਮੰਮੀ ਤਾਂ ਆਏ ਨਹੀਂ, ਮੰਮੀ ਕਹਿੰਦੇ ਮੈਂ ਨਹੀਂ ਜਾਣਾ, ਤੂੰ ਹੀ ਜਾ। ਤੇ ਮਨਰਾਜ ਦੇ ਸਕੂਲ ਚੋਂ ਮੈਡਮ ਦਾ ਵੀ ਫੋਨ ਆਇਆ ਸੀ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆ ਜਾਓ, ਬਾਰਾਂ ਵਜੇ ਤਾਂ ਮਨਰਾਜ ਨੂੰ ਛੁੱਟੀ ਹੋ ਜਾਏਗੀ। ਤੇ ਅਸੀਂ ਹੁਣ ਜਾ ਰਹੇ ਹਾਂ ਜੀ ਸਕੂਲ। ਹੁਣ ਸਕੂਲ ਜਾ ਕੇ ਪਹਿਲਾਂ ਉਹਦੀਆਂ ਲੈਣੇ ਆ ਡਰੈਸ, ਹੁਣ ਮਨਰਾਜ ਨੂੰ ਨਾਲ ਹੀ ਆਪਣੇ ਲੈ ਆਵਾਂਗੇ ਜੀ। ਸੋ ਗਾਈਜ਼ ਆਪਾਂ ਜੱਜ ਦੀ ਡਰੈਸ ਵਗੈਰਾ ਲੈ ਲਈ ਸੀ, ਘਰ ਜਾ ਕੇ ਤੁਹਾਨੂੰ ਦਿਖਾਵਾਂਗੇ। ਥ੍ਰੀ ਡਰੈਸ ਮਿਲੀਆਂ ਹਨਾ, ਤੇ ਇੱਕ ਸ਼ੂਜ਼ ਦਾ ਜੋੜਾ ਮਿਲਿਆ ਜੀ, ਪਟਕੇ ਵਗੈਰਾ ਦਿੱਤੇ ਨੇ। ਤੇ ਮਨਰਾਜ ਸਿੰਘ ਅੱਜ ਆਪਣੇ ਨਾਲ ਹੀ ਆ ਗਿਆ। ਦੀ ਵੈਨ ਨੂੰ ਅਸੀਂ ਅੰਕਲ ਨੂੰ ਕਹਿਤਾ ਸੀ, ਵੈਨ ਵਾਲੇ ਅੰਕਲ ਨੂੰ ਵੀ ਅਸੀਂ ਆਪਣੇ ਨਾਲ ਹੀ ਲੈ ਜਾਂਗੇ। ਵੀ ਇਹ ਮਨਰਾਜ ਸਿੰਘ ਆਪਣੇ ਨਾਲ ਹੀ ਆ ਗਿਆ। ਤੈਨੂੰ ਮੈਡਮ ਉੱਥੇ ਵਾਲ ਕੋ ਨਹੀਂ ਫੜਾਉਂਦੀ? ਕਿਉਂ, ਕੀ ਆਂਦੀ ਹੈ? ਹੈ
ਮੈਂ ਕੰਮ ਕਰਨਾ।
ਮੈਂ ਕੰਮ ਕਰਨਾ ਕਹਿੰਦੀ। ਅੱਛਾ, ਤੂੰ ਕਹਿ ਦਿਆ ਕਰ ਮੈਡਮ ਜੀ ਦੋ ਮਿੰਟ ਮੈਨੂੰ ਵਾਲ ਵੀ ਫੜਾ ਦਿਆ ਕਰੋ ਤੁਹਾਡੇ।
ਨਾ, ਉਹ ਨਹੀਂ ਪਾਉਂਦੀ ਮੈਨੂੰ।
ਨਹੀਂ ਪਾਉਂਦੀ ਗੀ, ਮੰਮਾ ਹੀ ਫੜਾਉਂਦੀ ਏ। ਠੀਕ।
ਸੋ ਗਾਇਸ ਦੇਖੋ, ਤੁਹਾਨੂੰ ਦੱਸਿਆ ਸੀ ਅੱਜ ਅਸੀਂ ਮਨਰਾਜ ਦੇ ਸਕੂਲ ਚੋਂ ਡਰੈਸ ਲੈਣ ਗਏ ਸੀ ਜੀ। ਇਹ ਆ ਪਹਿਲੀ ਡਰੈਸ, ਬਹੁਤ ਸੋਹਣਾ ਲੋਅਰ ਬਣਿਆ ਜੀ, ਨਾਲ ਇਹਦੇ ਕਾਟਨ ਦੀ ਬਹੁਤ ਸੋਹਣੀ ਟੀ-ਸ਼ਰਟ ਬਣੀ ਹੋਈ ਹੈ ਜੀ। ਨਾਲ ਇਹਦੇ ਉਹਨਾਂ ਦਿੱਤੀਆਂ ਨੇ ਸੌਕਸ ਜੀ। ਤੇ ਸੈਕਿੰਡ ਤੇ ਇਹ ਲੋਅਰ ਹੈ ਜੀ, ਇਹ ਵੀ ਕੋਟਨ ਦਾ, ਬਿਲਕੁਲ ਬਹੁਤ ਜ਼ਿਆਦਾ ਸੌਫਟ ਬਣਿਆ ਹੋਇਆ ਜੀ। ਨਾਲ ਇਹਦੇ ਇਹ ਬਣੀ ਹੋਈ ਹੈ ਜੀ ਟੀ-ਸ਼ਰਟ, ਬਹੁਤ ਹੀ ਪਿਆਰੀ ਹੈ ਜੀ। ਆ ਇੱਕ ਉਹਨਾਂ ਦਿੱਤਾ ਸੀ ਜੀ ਟਰੈਕ ਸੂਟ ਸਿਆਲ ਲਈ, ਪਰ ਸਾਨੂੰ ਹੁਣ ਇਹ ਲੱਗ ਰਿਹਾ ਵੀ ਸਿਆਲ ਤੱਕ ਤਾਂ ਬਾਈ ਨੰਬਰ ਦਿੱਤਾ, ਸਿਆਲ ਤੱਕ ਤੇ ਇਹ ਥੋੜਾ ਜਿਹਾ ਹੋਰ ਵੱਡਾ ਹੋ ਜਾਏਗਾ, ਛੋਟਾ ਹੈ, ਇਹ ਆਪਾਂ ਚੇਂਜ ਕਰਵਾ ਲਾਂਗੇ। ਇੱਕ ਇਹ ਡਰੈਸ ਦਿੱਤੀ ਹੈ ਜੀ, ਇਹਦੇ ਨਾਲ ਨਿੱਕਰ ਹੈ, ਬਹੁਤ ਸੋਹਣੀ ਬਣੀ ਹੋਈ ਜੀ। ਤੇ ਇਹਦੇ ਨਾਲ ਦਿੱਤੇ ਨੇ ਪਟਕਾ, ਨਾਲ ਇਹਦੇ ਆ ਜੀ ਟਾਈ ਵਗੈਰਾ। ਇਹ ਬੈਲਟ ਹੈ ਜੀ, ਬੈਲਟ ਬਹੁਤ ਸੋਹਣੀ ਬਣੀ ਹੈ ਜੀ, ਬਹੁਤ ਹੀ ਪਿਆਰੀ ਹੈ। ਆਪਣੇ ਟਾਈਮ ਤਾਂ ਮੰਮੀ ਦੂਜੀਆਂ ਹੁੰਦੀਆਂ ਸੀ। ਤੇ ਨਾਲ ਇਹਦੇ ਦਿੱਤੇ ਨੇ ਜੀ ਸੌਕਸ ਦੇ ਦੋ ਜੋੜੇ, ਨਾਲ ਸ਼ੂਜ਼ ਦਿੱਤੇ ਨੇ ਜੀ ਉਹਨਾਂ ਨੇ। ਤੇ ਇਹ ਆ ਜੀ ਮੇਰੇ ਜੱਜ ਸਾਹਿਬ ਦੇ ਸਾਰੀਆਂ ਡਰੈਸ ਜੀ। ਇਹ ਸਾਰਾ ਸੈੱਟ ਹੀ ਹੈ ਜੀ ਪੂਰਾ। ਹੁਣ ਤਾਂ ਪਜਾਮੀ ਪਜਾਮੀ ਪਾ ਕੇ ਜਾਏਗਾ ਸਿਆਲ ਦੇ ਵਿੱਚ। ਨਾਲ ਦਿੱਤੀ ਸੀ ਇਹ, ਉਹ ਆਂਦੇ ਸੀ ਵੀ ਜੇ ਤੁਸੀਂ ਐਕਸਚੇਂਜ ਕਰਨਾ ਚਾਹੋ, ਤੁਹਾਨੂੰ ਕੋਈ ਵੀ ਲੱਗੇ ਦਿੱਕਤ ਤਾਂ ਤੁਸੀਂ ਐਕਸਚੇਂਜ ਕਰ ਦਿਓ। ਇਹ ਆਪਾਂ ਕਰਾਂਗੇ ਜੀ ਐਕਸਚੇਂਜ ਸਵੇਰੇ। ਕੋਲ ਸ਼ਾਮ ਦੇ ਸਵਾ ਪੰਜ ਹੋ ਗਏ ਨੇ। ਇੱਥੇ ਆਪਾਂ ਬਣਾਏ ਨੇ ਜੀ ਗੁੜ ਵਾਲੇ ਚੌਲ, ਸੌਂਫ ਵਗੈਰਾ ਨਹੀਂ ਆਪਾਂ ਪਾਉਂਦੇ। ਮਨਰਾਜ ਦੇ ਤੁਹਾਨੂੰ ਦੱਸਿਆ ਪਾਪਾ ਖਾਂਦੇ। ਤੇ ਇੱਧਰ ਆਪਾਂ ਬਣਾਏ ਨੇ ਜੀ ਬਲੈਕ ਚਨੇ ਸੁੱਕੇ। ਇਹਦੇ ਵਿੱਚ ਬਣਾਏ ਨੇ ਜੀ ਆਪਾਂ ਤਰੀ ਵਾਲੇ ਚਨੇ, ਕਿਉਂਕਿ ਮੈਂ ਤਰੀ ਵਾਲੇ ਖਾਂਦੀ ਨਹੀਂ। ਇੱਧਰ ਆਪਾਂ ਆਟਾ ਵਗੈਰਾ ਗੁੰਨ ਕੇ ਰੱਖ ਲਿਆ ਜੀ। ਹੁਣ ਆਪਾਂ ਪ੍ਰਸ਼ਾਦਾ ਵਗੈਰਾ ਤਿਆਰ ਕਰਾਂਗੇ ਜੀ ਬਾਬਾ ਜੀ ਦਾ। ਇੱਧਰ ਥਾਲੀ ਵਗੈਰਾ ਰੱਖ ਲਈ, ਫਿਰ ਸਾਰਾ ਕੁਝ ਵਿੱਚ ਪ੍ਰਸ਼ਾਦਾ ਰੱਖ ਲਾਂਗੇ। ਇਹਦੇ 'ਚ ਜਾਲੇ ਜੀ। ਇੱਧਰ ਹੁਣ ਆਪਾਂ ਦੁੱਧ ਹੋ ਗਿਆ ਠੰਡਾ, ਇਹਨੂੰ ਲਾ ਦਿੰਦੇ ਚਾਹ। ਇਹ ਦੇਖੋ ਗਾਇਜ਼, ਇੱਧਰ ਦੇਖੋ, ਕਹਿੰਦਾ ਅੱਜ ਮੈਨੂੰ ਕਹਿੰਦਾ, ਕੀ ਕਹਿੰਦਾ, ਤੇਰੀ ਮੈਮਨ ਤੈਨੂੰ ਵਾਲ ਨਹੀਂ ਫੜਾਉਂਦੀ? ਕੀ ਕਹਿੰਦੀ ਹੈ? ਕੀ ਕਹਿੰਦੀ ਹੈ?
ਨਹੀਂ।
ਕੁਛ ਨਹੀਂ, ਤੂੰ ਆਪ ਹੀ ਕਹਿੰਦਾ ਮੰਮਾ ਮੈਮਨ ਆਂਦੀ ਮੈਂ ਨਹੀਂ ਵਾਲ ਫੜਾ, ਮੈਂ ਤੈਨੂੰ ਕੰਮ ਕਰਾ। ਕੌਣ ਫੜਾਉਂਦਾ ਤੈਨੂੰ ਵਾਲ?
ਮੰਮਾ।
ਨੀ ਮੇਰੀ ਨਿੱਕੀ ਜੀ। ਚੱਲ ਫਿਰ ਮੈਨੂੰ ਛੱਡ ਤੇ ਦੇ, ਮੈਂ ਮੱਥਾ ਤੇ ਟੇਕ ਆਵਾਂ। ਇੱਧਰ ਦੇਖੋ ਗਾਇਜ਼, ਬੈਂਗਣਾਂ ਦੇ ਪੱਤੇ ਖਰਾਬ ਹੋਈ ਜਾਂਦੇ ਨੇ, ਪਤਾ ਨਹੀਂ ਮੱਛਰ ਖਾਣ ਲੱਗ ਗਿਆ। ਬੈਂਗਣਾਂ ਦੇ ਪੇਡੇ ਤਾਂ ਬਾਹਲੇ ਹੋ ਗਏ, ਪਰ ਖਰਾਬ ਜਿਹੇ ਹੋਣ ਲੱਗ ਗਏ ਨੇ, ਮੱਛਰ ਬਹੁਤ ਹੋ ਗਿਆ ਨਾ। ਇੱਧਰ ਆਪਣੇ ਮਿਰਚਾਂ ਦੇ ਪੇਡੇ ਸ਼ਿਮਲਾ ਮਿਰਚਾਂ ਦੇ ਨੇ ਜੀ, ਹੋ ਗਏ, ਕਈ ਤਾਂ ਵਿੱਚ ਮਰ ਗਏ ਨੇ, ਕਈ ਹੋ ਗਏ ਨੇ। ਇਹ ਟਮਾਟਰ ਦਾ ਹੈ ਜੀ, ਹੋ ਗਿਆ ਆ। ਉਧਰ ਵੀ ਕਈ ਮਰ ਗਏ ਨੇ।
ਇਹ ਦੋ ਤਿੰਨ ਪੇਡੇ ਰਹਿ ਗਏ ਨੇ ਬਸ ਗਰਮੀ ਕਰਕੇ। ਆ ਦੇਖੋ ਕਿੰਨਾ ਸੋਹਣਾ ਟਮਾਟਰ ਵੀ ਲੱਗਾ ਹੋਇਆ ਜੀ ਇੱਕ। ਇੱਧਰ ਭਿੰਡੀਆਂ ਲਾਈਆਂ ਨੇ, ਨਿੱਕੀਆਂ ਨਿੱਕੀਆਂ ਉੱਗ ਆਈਆਂ ਨੇ, ਧਨੀਆ ਤੇ ਭਿੰਡੀਆਂ ਨੇ ਨਿਕਲਣ ਲੱਗ ਗਿਆ। ਦੇਖੋ ਧਨੀਆ, ਧਨੀਆ ਵੀ ਉੱਗ ਗਿਆ ਜੀ। ਇੱਧਰ ਭਿੰਡੀਆਂ ਮੈਂ ਲਾਈਆਂ ਸੀ, ਨਿਕਲ ਆਈਆਂ ਨੇ ਜੀ। ਉਹ ਦੇਖੋ ਨਿਕਲ ਰਹੀਆਂ ਨੇ, ਥੋੜ੍ਹੀ ਥੋੜ੍ਹੀ ਕਰਕੇ ਨਿਕਲ ਜਾਣਗੀਆਂ। ਪਾਣੀ ਮਨਰਾਜ ਦੇ ਪਾਪਾ ਨੇ ਲਾਤਾ ਜੀ। ਸੋ ਗਾਇਜ਼, ਇਹ ਸੀ ਅੱਜ ਆਪਣਾ ਛੋਟਾ ਜਿਹਾ ਵਲੌਗ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ, ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਸਾਡੀ ਵੀਡੀਓ ਕਿਵੇਂ ਦੀ ਲੱਗੀ। ਇਹ ਤਾਂ ਹਮੇਸ਼ਾ ਮੇਰੇ ਵਾਲ ਹੀ ਫੜ ਕੇ ਰੱਖਦਾ, ਜਦੋਂ ਵੀ ਮੈਂ ਇਹਦੇ ਕੋਲ ਬਹਿ ਜਾ ਹਮੇਸ਼ਾ ਹੀ ਕਹੂਗਾ, ਮੰਮਾ ਮੈਂ ਤੇਰੇ ਵਾਲ ਫੜਨੇ ਆ। ਤੇ ਆਪਾਂ ਇਹ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਲੈ ਕੇ ਹੋਵਾਂਗੇ ਹਾਜ਼ਰ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।